ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਹੋਰ ਬਹੁਤ ਸੋਹਣੇ ਸੋਹਣੇ ਸੂਟ, ਕਿਉਂਕਿ ਸਾਉਣ ਦੇ ਸੰਧਾਰਿਆਂ ਕਰਕੇ ਬਹੁਤ ਡਿਮਾਂਡ ਆ, ਬਹੁਤ ਹੀ ਜ਼ਿਆਦਾ। ਸਸਤੀਆਂ ਰੇਂਜਾਂ ਤਾਂ ਆਪਾਂ ਨਾਲ ਦੀ ਨਾਲ ਲੈ ਕੇ ਕਵਰ ਕਰੀ ਹੋਈ ਜਾਂਦੇ ਹਾਂ, ਕਿਉਂਕਿ ਸਸਤੀਆਂ ਰੇਂਜਾਂ ਆਹ ਹਫਤੇ ਦੇ ਵਿੱਚ ਮੈਂ ਕਈ ਵੀਡੀਓ ਪਾ ਚੁੱਕੀ ਆ। ਜਿਹੜੀ ਅੱਜ ਦੀ ਰੇਂਜ ਆ, ਇਹ ਥੋੜੀ ਜਿਹੀ ਰੇਂਜ ਤਾਂ ਹਾਈ ਆਈ ਆ, ਬਟ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ Fabric ਦੇ ਹਿਸਾਬ ਨਾਲ ਕਹਿੰਦੇ ਨੇ ਹੁੰਦੇ, ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਊਗਾ, ਉਹ ਗੱਲ ਆ ਜੀ। ਇੰਨਾ ਸੋਹਣਾ ਬਟਰ, ਬਿਲਕੁਲ ਮਲਾਈ ਮੱਖਣ ਵਰਗਾ ਸਟਾਫ ਆ। ਰਸ਼ੀਆ ਬ੍ਰਾਂਡ ਦੀ ਸਾਰੀ ਕਲੈਕਸ਼ਨ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਬਹੁਤ ਸੋਹਣੀ ਪ੍ਰਿੰਟਿੰਗ ਲੈ ਕੇ ਆਏ ਆ। ਜਿਹੜਾ ਵੀ ਸੂਟ ਜਿਹੜੀ ਵੀ ਭੈਣ ਨੂੰ ਪਸੰਦ ਆਇਆ, ਬਸ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੁਸੀਂ ਆਪਣੀ ਭੈਣ ਨੂੰ ਗਿਫਟ ਕਰਨਾ, ਘਰ ਦੀਆਂ ਕੁੜੀਆਂ ਲਈ ਗਿਫਟ ਲੈਣੇ ਆ ਹਨਾ, ਸੂਟ ਦੇਣੇ ਆ ਨਾਲ ਸੰਧਾਰਿਆਂ ਦੇ, ਬਹੁਤ ਸੋਹਣੇ ਜਾਣੀ ਕਿ Fabric ਆ। ਹੱਥ ਲਾਇਆ ਜਦੋਂ ਉਹ ਫੀਲ ਕਰਨਗੇ ਤਾਂ ਬਹੁਤ ਖੁਸ਼ ਹੋ ਜਾਣਗੇ, ਰੂਹ ਖੁਸ਼ ਕਰਨ ਵਾਲੇ ਸੂਟ ਨੇ। ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਇਹਦੇ ਉੱਪਰ ਜਾ ਕੇ ਤੁਸੀਂ WhatsApp ਕਰ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਅੱਜ ਦੀ ਕਲੈਕਸ਼ਨ ਸਾਰੀ। ਜਿੰਨੀ ਵੀ ਆਪਣੀ ਕਲੈਕਸ਼ਨ ਆ, ਜਿੰਨੀਆਂ ਵੀ ਵੀਡੀਓਜ਼ ਆਉਂਦੀਆਂ, ਮੈਂ ਹਰੇਕ ਦੇ ਵਿੱਚ ਦੱਸਦੀ ਆ ਕਿ ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਫੇਰ ਵੀ ਇਹੀ ਮੈਸੇਜ ਹੁੰਦਾ ਜਦੋਂ ਵੀ ਵੀਡੀਓ ਚੜ੍ਹਦੀ ਆ, ਉਹ 'ਚ ਇੱਕ ਅੱਧਾ ਜਣਾ ਐਂ ਕਹਿੰਦਾ ਹੁੰਦਾ ਕਿ ਜਦੋਂ ਤੁਹਾਡਾ ਕੋਈ ਬੰਦਾ ਸਾਨੂੰ ਕੋਰੀਅਰ ਦੇਣ ਆਊਗਾ, ਅਸੀਂ ਉਹਨੂੰ ਫੜਾ ਦਾਂਗੇ। ਤਾਂ ਫਿਰ ਵੀਡੀਓ ਦੇ ਵਿੱਚ ਜੇ ਮੈਂ ਨਾ ਦੱਸਾਂ ਫਿਰ ਤਾਂ ਹੁੰਦਾ ਜੀ। ਮੈਂ ਹਮੇਸ਼ਾ ਇਹੀ ਗੱਲ ਕਹਿੰਦੀ ਆ ਕਿ ਪਲੀਜ਼ ਆਨਲਾਈਨ he payment ਆ, ਆਨਲਾਈਨ ਹੀ ਬੁਕਿੰਗ ਮੰਨੀ ਜਾਊਗੀ। ਪੇਮੈਂਟ ਹੋਣ ਤੋਂ ਬਾਅਦ ਹੀ ਬੁਕਿੰਗ ਮੈਂ ਲੈਂਦੀ ਆ, ਪਹਿਲਾਂ ਹੋਲਡ ਤੇ ਮੈਂ ਨਹੀਂ ਰੱਖਦੀ ਹੈਗੀ। ਸੋ ਪਲੀਜ਼ ਇਹ ਮੇਰੀ ਰਿਕੁਐਸਟ ਹੀ ਆ ਕਿ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ, ਆਨਲਾਈਨ ਪੇਮੈਂਟ ਹੀ ਆਪਾਂ ਪੋਸਟ ਆਫਿਸ ਰਾਹੀਂ ਮੇਰਾ ਕੋਰੀਅਰ ਜਾਂਦਾ ਤੇ ਕੋਈ ਵੀ ਸਾਡਾ ਪਰਸਨਲ ਬੰਦਾ ਤੁਹਾਨੂੰ ਕੋਰੀਅਰ ਨਹੀਂ ਦੇਣ ਆਉਂਦਾ ਹੈਗਾ। ਬਾਕੀ ਕਈ ਭੈਣਾਂ ਪੁੱਛਦੀਆਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਲੁਧਿਆਣਾ ਪੱਖੋਵਾਲ ਰੋਡ ਤੋਂ ਆ ਜੀ, ਪੱਖੋਵਾਲ ਕੋਲ ਪਿੰਡ ਆ ਭੈਣੀ ਰੋਡ ਆ, ਉੱਥੋਂ ਬਿਲੋਂਗ ਕਰਦੀ ਆ। ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ, ਮੋਸਟ welcome ਆ। ਬਸ ਇੱਕ ਕਾਲ ਕਰਕੇ ਜ਼ਰੂਰ ਆਇਓ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਅਸੀਂ ਅਟੈਂਡ ਕਰ ਸਕੀਏ। ਲਓ ਜੀ, ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਕੱਪੜੇ ਨੂੰ ਫੀਲ ਮੈਂ ਕਰ ਸਕਦੀ ਆ, ਪਰ ਕੱਪੜਾ ਇੰਨਾ ਜ਼ਿਆਦਾ ਫਾਈਨ ਆ ਵੀ ਜੇ ਤੁਸੀਂ ਇਸ ਤਰ੍ਹਾਂ ਫੀਲ ਕਰ ਸਕਦੇ ਹੋ ਤਾਂ ਦੇਖੋ, ਇੰਨਾ ਬਟਰ ਸੌਫਟ ਕੱਪੜਾ, ਜਿੱਦਾਂ ਆਪਾਂ ਸਮਝ ਲਓ ਵੀ ਦੇਸੀ ਘਿਓ 'ਚ ਹੱਥ ਪਾ ਲਿਆ, ਜਿੱਦਾਂ ਦਾ ਆਪਾਂ ਕੱਪੜੇ ਨੂੰ ਫੀਲ ਕਰ ਲਿਆ, ਉਹ ਕੰਮ ਆ। ਬਹੁਤ ਸੋਹਣਾ, ਇੰਨਾ ਸੋਹਣਾ Fabric ਆ, ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਰਸ਼ੀਆ ਬ੍ਰਾਂਡ ਰਹੂਗਾ, ਸਾਈਡ ਤੇ ਸਾਰੇ ਸਟੈਂਪਿੰਗ ਮਿਲੂਗੀ ਤੁਹਾਨੂੰ।
ਰਸ਼ੀਆ ਦੀ ਸਾਰੀ ਸਟੈਂਪਿੰਗ ਮਿਲੂਗੀ ਬਕਾਇਦਾ, ਇਹਦੀ ਟੈਗ ਮਿਲਣਗੇ। ਆ ਹੈਗਾ ਗ੍ਰੇ ਕਲਰ ਦਾ ਸੂਟ, ਇਹਦੇ ਵਿੱਚ ਹਰ ਤਰ੍ਹਾਂ ਦਾ ਚਾਰਟ ਆਊਗਾ ਤੁਹਾਨੂੰ ਅੱਜ ਮਿਲੂਗਾ, ਯਾਨੀ ਕਿ ਡਾਰਕ ਵੀ ਆ, ਮੀਡੀਅਮ ਜਿਹੇ ਕਲਰ ਆ, ਹੱਦ ਤੋਂ ਵੱਧ ਡਾਰਕ ਕਲਰ ਨਹੀਂ ਆਉਂਦੇ ਇਹਦੇ ਵਿੱਚ। ਬਹੁਤ ਸੋਹਣੇ ਮਿੱਠੇ ਪਿਆਰੇ ਜਿਹੇ ਪ੍ਰਿੰਟ, ਲਾਈਟ ਕਲਰ ਬਹੁਤ ਸੋਹਣੇ ਮਿਲਣਗੇ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ, ਬਸ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। 5 ਮੀਟਰ ਆਲ ਓਵਰ ਦਾ ਸੂਟ ਆ, ਇਹਦੀ ਪ੍ਰੋਪਰ ਕੱਟ 3.5 ਮੀਟਰ ਆਉਂਦੀ ਆ। ਵੱਡੇ ਪਣੇ ਦੇ ਵਿੱਚ ਹੁੰਦੇ ਨੇ ਇਹ ਸੂਟ, ਬ੍ਰਾਂਡ ਦੇ ਨੇ। ਕੱਟ ਪਲੱਸ ਹੀ ਨਿਕਲੂਗੀ, ਮਾਈਨਸ ਨਹੀਂ ਨਿਕਲਦੀ। ਬਹੁਤ ਵਧੀਆ ਬ੍ਰਾਂਡ ਦੀ ਜਿਹੜੀ ਕੱਟ ਹੁੰਦੀ ਆ, ਉਹ ਹਮੇਸ਼ਾ ਵੱਧ ਹੀ ਹੁੰਦੀ ਆ, ਯਾਨੀ ਕਿ 5 ਮੀਟਰ ਤੋਂ ਪਲੱਸ ਹੀ ਜਾਂਦੀ ਆ, ਘਟਦੀ ਨਹੀਂ ਹੈਗੀ। ਨਾਲ ਵਿਸਕੋਸ ਮਸਲੀਨ ਦੇ ਦੁਪੱਟੇ, ਜਿਨ੍ਹਾਂ ਨੂੰ ਮੋਡਾਲ ਦੇ ਦੁਪੱਟੇ ਵੀ ਆਪਾਂ ਕਹਿੰਦੇ ਆ, ਬਹੁਤ ਵਧੀਆ, ਇੰਨੀ ਵਧੀਆ ਕੁਆਲਿਟੀ ਆ। ਰਸ਼ੀਆ ਬ੍ਰਾਂਡ ਦੇ ਜਿੰਨੇ ਵੀ ਫੈਬਰਿਕ ਅਸੀਂ ਸੇਲ ਕਰ ਰਹੇ ਆ, ਕੁਆਲਿਟੀ ਬਹੁਤ ਸੋਹਣੀ ਆ, ਭੈਣਾਂ ਤੱਕ ਪਹੁੰਚਦੀ ਆ ਤਾਂ ਬਹੁਤ ਰਿਪੀਟ ਟੂ ਰਿਪੀਟ ਡਿਮਾਂਡ ਆ ਰਸ਼ੀਆ ਦੀ ਜਾਣੀ ਕਿ ਸਾਡੇ ਕੋਲ। ਆ ਲਓ ਜੀ, ਇਹ ਹੈਗਾ ਇਹਦੇ ਵਿੱਚ ਸਾਰਾ ਇਹਦਾ ਦੁਪੱਟਾ ਸਾਰਾ ਡਿਜੀਟਲ ਬਣਿਆ ਹੋਇਆ। ਬਹੁਤ ਸੋਹਣਾ ਪੀਸ ਆ, ਬਹੁਤ ਸੋਹਣੀ ਕਲੈਕਸ਼ਨ ਆ। ਪੀਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲਿਓ। ਲਿਮਟਿਡ ਪੀਸ ਆ ਆਪਣੇ ਕੋਲੇ ਸਟਾਕ। ਪ੍ਰਾਈਸ ਤੁਹਾਨੂੰ ਸਾਰਾ ਸਕਰੀਨ ਤੇ ਮੈਂਸ਼ਨ ਹੋ ਜਾਊਗਾ। ਇਸ ਤਰ੍ਹਾਂ ਇਹਦੀ ਟੈਗਿੰਗ ਆਊਗੀ ਸਪੈਸ਼ਲ, ਨਾਲ ਸਟੈਂਪਿੰਗ ਦਾ ਜਿਹੜੀ ਫੋਰ ਸਾਈਡ ਆਉਣੀ ਆ, ਉਹ ਤਾਂ ਆਉਣੀ ਹੋਈ ਆ। ਆ ਲਓ ਜੀ, ਅਗਲਾ ਪ੍ਰਿੰਟ ਪਿਸਤਾ ਗ੍ਰੀਨ ਜਿਹਾ ਕਲਰ ਆ, ਦੇਖੋ ਕਿੰਨਾ ਪਿਆਰਾ, ਕਿੰਨਾ ਮਿੱਠਾ ਜਿਹਾ ਕਲਰ ਆ। ਇਸ ਤਰ੍ਹਾਂ ਕੱਪੜੇ ਨੂੰ ਫੀਲ ਕਰ ਸਕਦੇ ਹੋ ਤੁਸੀਂ ਵੀ ਕਿੰਨਾ ਐ ਲਾਈਕਰਾ ਜਿਹਾ ਬੇਸ ਆ, ਬਹੁਤ ਸੋਹਣਾ, ਜਾਣੀ ਕਿ ਵੀ ਜਿੰਨਾ ਮੈਂ ਕਹਿ ਵੀ ਉਦੋਂ ਵੀ ਜ਼ਿਆਦਾ ਬਹੁਤ ਵਧੀਆ ਫੀਲ ਆ। ਮੈਂ ਬਾਰ-ਬਾਰ ਤਾਂ ਹੀ ਰਿਪੀਟ ਕਰ ਰਹੀ ਆ, ਇਹ ਵਾਲੀਆਂ ਕਲੈਕਸ਼ਨਾਂ ਨਾ ਬਹੁਤ ਸੋਹਣੀਆਂ ਆਉਂਦੀਆਂ ਨੇ, ਜਾਣੀ ਕਿ ਪੈਸੇ ਤਾਂ ਆਪਾਂ ਲਾਉਂਦੇ ਆ, ਪਰ ਜਦੋਂ ਆਪਾਂ ਕਹਿੰਦੇ ਨਾ ਵੀ ਪੈਸੇ ਲਾਏ ਰਾਸ ਆ ਜਾਣ, ਤਾਂ ਉਹ ਚੀਜ਼ਾਂ ਨੇ। ਪੈਸੇ ਵੀ ਲਾਉਣੇ ਆ, ਵਧੀਆ ਚੀਜ਼ ਵੀ ਪਾਉਣੀ ਆ, ਤੇ ਵੀ ਆਏਂ ਆਪਣਾ ਪੈਸਾ ਫਜ਼ੂਲ ਜਿਹਾ ਨਾ ਲੱਗੇ ਜੇ ਦੂਜੇ ਦਿਨ ਸੂਟ ਖਰਾਬ ਹੋ ਜਾਵੇ, ਇੱਕ ਧੋ ਤੇ ਸੂਟ ਖਰਾਬ ਹੋ ਗਿਆ ਜੀ ਜਾਂ ਦੋ। ਬਟ ਇਹ ਰਸ਼ੀਆ ਬ੍ਰਾਂਡ ਦੀਆਂ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਵਧੀਆ, ਜਿੰਨਾ ਮਰਜ਼ੀ ਕੱਪੜੇ ਨੂੰ ਪਾ ਕੇ ਹੰਢਾਇਓ। ਬਾਕੀ ਪਾਏ ਹੋਏ ਦੀ ਜਿਹੜੀ ਲੁੱਕ ਆਉਣੀ ਆ, ਜਿਹੜੀ ਗ੍ਰੇਸ ਆਉਣੀ ਆ ਨਾ, ਉਹ ਤਾਂ ਅਲੱਗਾ ਹੀ ਆ। ਬਹੁਤ ਸੋਹਣੇ ਇੱਕ ਸ਼ਾਈਨ ਆ ਅਲੱਗ ਤੋਂ ਐਡ, ਇਹ ਕਿਤੇ ਨਹੀਂ ਜਾਣੀ, ਜਿੰਨਾ ਮਰਜ਼ੀ ਇਹਨੂੰ ਵਾਸ਼ ਕਰ ਲਿਓ, ਜਿਵੇਂ ਮਰਜ਼ੀ ਕਰ ਲਿਓ। ਇਹ ਕੱਪੜੇ ਦੇ ਵਿੱਚ ਜਿਹੜੀ ਸ਼ਾਈਨ ਆ, ਇੱਕ ਇਹਦੀ ਇੱਕ ਰਸ਼ੀਆ ਦੀ ਫਰੈਗਨੈਂਸ ਆਉਂਦੀ ਆ, ਉਹ ਤਾਂ ਤੁਸੀਂ ਨਹੀਂ ਲੈ ਸਕਦੇ, ਬਟ ਜਦੋਂ ਤੁਹਾਡੇ ਕੋਲ ਸੂਟ ਪਹੁੰਚੇਗਾ ਤੁਹਾਨੂੰ ਪਤਾ ਲੱਗੂਗਾ। ਇੱਕ ਪਰਫਿਊਮ ਵਾਂਗੂ ਇਹ 'ਚ ਇੱਕ ਅਲੱਗ ਜਿਹੀ ਫਰੈਗਨੈਂਸ ਆਉਂਦੀ ਆ, ਜਿਹੜੀ ਕਿ ਖੁੱਲਣ ਸਾਰ ਸੂਟ ਨੂੰ ਹੋਰ ਵੀ ਜ਼ਿਆਦਾ ਸੋਹਣਾ ਕਰ ਦਿੰਦੀ ਆ। ਬਹੁਤ ਸੋਹਣੀ ਕਲੈਕਸ਼ਨ ਆ। ਲਓ ਜੀ, ਨਾਲ ਇਹਦੇ ਵੀ ਹੈਗਾ ਸੇਮ ਦੁਪੱਟਾ ਡਿਜੀਟਲ।
ਨਾਲ ਸੇਮ ਲੱਗਿਆ ਹੋਇਆ ਵਿਸਕੋਸ ਦਾ ਦੁਪੱਟਾ, ਬਹੁਤ ਸੋਹਣਾ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਆ। ਪੂਰੇ ਖੁੱਲੇ ਡੁੱਲੇ 2.5 ਮੀਟਰ ਕੱਟ ਦੇ ਦੁਪੱਟੇ ਨੇ। ਦੁਪੱਟਿਆਂ ਦੀ ਲੈਂਥ ਦੇ ਵਿੱਚ ਕੋਈ ਵੀ 1 ਇੰਚ ਵੀ ਘੱਟ ਨਹੀਂ, ਵੱਧ ਨਹੀਂ। ਬਹੁਤ ਵਧੀਆ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਇਹਦੇ ਵਿੱਚ ਕਲਰ ਮਿਲ ਜਾਣਗੇ ਜੀ ਤੁਹਾਨੂੰ ਤਿੰਨ ਇਹ ਵਾਲੇ ਡਿਜ਼ਾਈਨ ਦੇ ਵਿੱਚ। ਅਗਲਾ ਕਲਰ ਹੈਗਾ ਇਹਦੇ ਵਿੱਚ ਪਿਸਤਾ ਗ੍ਰੀਨ ਕਲਰ। ਆ ਸੀਗਾ ਲਾਈਟ ਜਿਹਾ ਫਰੋਜ਼ੀ ਕਲਰ, ਇਹ ਹੈਗਾ ਜੀ ਪਿਸਤਾ ਗ੍ਰੀਨ ਕਲਰ। ਬਹੁਤ ਸੋਹਣਾ ਫੈਬਰਿਕ ਆ। ਜਿਹੜੀਆਂ ਭੈਣਾਂ ਤੱਕ ਹਜੇ ਤੱਕ ਰਸ਼ੀਆ ਨਹੀਂ ਪਹੁੰਚਿਆ, ਜ਼ਰੂਰ ਇੱਕ ਇੱਕ ਸੂਟ ਮੰਗਾ ਕੇ ਦੇਖਿਓ, ਕਿਉਂਕਿ ਹੁਣ ਤਾਂ ਸੰਧਾਰਿਆਂ ਦਾ ਟਾਈਮ ਵੀ, ਲੱਖੜੀਆਂ ਵੀ ਆ ਰਹੀਆਂ ਨੇ। ਇਹ ਸੂਟਾਂ ਦੀ ਸਭ ਤੋਂ ਜ਼ਿਆਦਾ ਡਿਮਾਂਡ ਰਹਿਣੀ ਆ ਵੀ ਪਾਏ ਹੋਏ ਗ੍ਰੇਸਫੁੱਲ ਲੱਗਣ। ਬਹੁਤ ਸੋਹਣੀ ਕਲੈਕਸ਼ਨ ਆ। ਨਾਲ ਇਹਦੇ ਸੇਮ ਆਊਗਾ ਵਿਸਕੋਸ ਦਾ ਹੀ ਦੁਪੱਟਾ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਪਿੰਕ ਸ਼ੇਡ। ਅਗਲਾ ਕਲਰ ਇਹਦੇ ਵਿੱਚ ਮਿਲੂਗਾ ਪਿੰਕ ਸ਼ੇਡ ਤੁਹਾਨੂੰ। ਸ਼ੇਡ ਇਹਦੇ ਚਾਰੇ ਦੇ ਚਾਰ ਹੀ ਬਹੁਤ ਸੋਹਣੇ ਆਏ, ਜਿਹੜਾ ਮਰਜ਼ੀ ਸ਼ੇਡ ਚੱਕ ਲਿਓ, ਬਹੁਤ ਸੋਹਣਾ ਸ਼ੇਡ ਨੇ ਸਾਰੇ। ਆ ਦੇਖੋ, ਇਹ ਵੀ ਸ਼ੇਡ ਬਹੁਤ ਸੋਹਣਾ ਵਾ, ਪ੍ਰਿੰਟਿੰਗ ਬਹੁਤ ਸੋਹਣੀ ਆ ਤੇ ਫੈਬਰਿਕ ਤਾਂ ਬਸ ਕਹਿਣ ਦੀ ਲੋੜ ਹੀ ਨਹੀਂ, ਤੁਹਾਨੂੰ ਆਪੇ ਫੀਲ ਹੋ ਜੂ ਜਿਹੜੀ ਭੈਣ ਦੇ ਹੱਥ 'ਚ ਜਾਊ। ਜੇ ਤੁਸੀਂ ਆਪਦੇ ਲਈ ਮੰਗਾਓਗੇ ਤਾਂ ਦੋ ਸੂਟ ਹੋਰ ਆਰਡਰ ਆਉਣਗੇ, ਜਿਸ ਹਿਸਾਬ ਦੇ ਨਾਲ ਗਾਹਾਂ ਫੰਕਸ਼ਨ ਆ ਰਹੇ ਨੇ, ਦਿਨ ਤਿਉਹਾਰਾਂ ਦੀ ਸਟਾਰਟਿੰਗ ਹੋ ਰਹੀ ਆ, ਤਾਂ ਇਹ ਸੂਟਾਂ ਦੀ ਡਿਮਾਂਡ, ਜੇ ਤੁਸੀਂ ਕਿਸੇ ਨੂੰ ਵਧੀਆ ਮਤਲਬ ਕਿ ਸੂਟ ਲੈ ਕੇ ਦੇਣਾ ਤਾਂ ਤੁਸੀਂ ਕਹੋਗੇ ਕਿ ਹਾਂਜੀ, ਅਸੀਂ ਉੱਥੋਂ ਹੀ ਇਹੀ ਬ੍ਰਾਂਡ ਦਾ, ਚਾਹੇ ਮੇਰੇ ਤੋਂ ਲਿਓ ਚਾਹੇ ਕਿਤੋਂ ਲਿਓ, ਰਸ਼ੀਆ ਦਾ ਹੀ ਇਹੀ ਸੂਟ ਭਾਲੋਗੇ। ਬਹੁਤ ਸੋਹਣਾ ਫੈਬਰਿਕ ਆ, ਬਹੁਤ ਸੋਹਣੀ ਕਲੈਕਸ਼ਨ ਆ। ਅਗਲਾ ਇਹਦੇ ਵਿੱਚ ਹੈਗਾ ਜੀ ਲੈਮਨ ਸ਼ੇਡ। ਅਗਲਾ ਸ਼ੇਡ ਮਿਲੂਗਾ ਇਹਦੇ ਵਿੱਚ ਲੈਮਨ। ਇਹ ਵੀ ਬਹੁਤ ਸੋਹਣਾ ਸ਼ੇਡ ਆ, ਬਹੁਤ ਪਿਆਰਾ। ਚਾਰੇ ਦੇ ਚਾਰੇ ਸ਼ੇਡ ਬਹੁਤ ਪਿਆਰੇ, ਬਹੁਤ ਬੈਸਟ ਨੇ, ਜਿਹੜਾ ਮਰਜ਼ੀ ਸ਼ੇਡ ਚੱਕ ਸਕਦੇ ਹੋ। ਲਓ ਜੀ, ਅਗਲੀ ਪ੍ਰਿੰਟਿੰਗ ਹੈਗੀ ਇਹਦੇ ਵਿੱਚ। ਅਗਲਾ ਪ੍ਰਿੰਟ, ਇਹਨਾਂ ਦੇ ਪ੍ਰਿੰਟ ਚੇਂਜ ਹੋਈ ਜਾਣਗੇ, ਫੈਬਰਿਕ ਅੱਜ ਦੀ ਵੀਡੀਓ ਦਾ ਸਾਰੀ ਦਾ ਸੇਮ ਹੀ ਆ। ਆ ਲਓ ਜੀ, ਪਿੰਕ ਕਲਰ ਦੇ ਉੱਪਰ ਪ੍ਰਿੰਟਿੰਗ ਚੈੱਕ ਕਰ ਲਓ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਪੂਰਾ ਆਲ ਓਵਰ ਸੂਟ ਆ, ਨਾਲ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਵਾ। ਦੁਪੱਟੇ ਦੀ ਕੁਆਲਿਟੀ ਨਾ, ਜਿਹੜੇ ਵਿਸਕੋਸ ਮਸਲੀਨ ਦੇ ਆਮ ਆਪਾਂ ਏਕੇ ਟੈਕਸ ਵਗੈਰਾ ਨਾਲ ਆਉਂਦੇ ਨੇ, ਉਹਨਾਂ ਤੋਂ ਵੀ ਕਿਤੇ ਜ਼ਿਆਦਾ ਸੋਹਣੀ ਆ, ਕਿਤੇ ਜ਼ਿਆਦਾ ਸੌਫਟ ਆ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਸਭ ਤੋਂ ਜ਼ਿਆਦਾ ਹੈਵੀ ਡਿਮਾਂਡ ਤੇ ਇਸ ਵਾਰ ਮਸਲੀਨ ਦਾ ਦੁਪੱਟਾ, ਕਿਉਂਕਿ ਪਿਓਰ ਦੇ ਦੁਪੱਟੇ ਭੈਣਾਂ ਆਮ ਆਪਾਂ ਲੈਂਦੇ ਹੀ ਆ ਤੇ ਉਹਨਾਂ ਨੂੰ ਧੋਣ ਤੋਂ ਬਾਅਦ ਪ੍ਰੈਸਿੰਗ ਦੀ ਪ੍ਰੋਬਲਮ ਜਾਂ ਹੋਰ ਪ੍ਰੋਬਲਮ ਆਉਂਦੀ ਹੈ। ਇਹਨਾਂ ਨੂੰ ਜਿਵੇਂ ਮਰਜ਼ੀ, ਜਿਹੜੀਆਂ ਫੋਰਨ ਦੀਆਂ ਭੈਣਾਂ ਉਹ ਵੀ ਬਹੁਤ ਲਾਈਕ ਕਰ ਰਹੀਆਂ ਨੇ, ਕਿਉਂਕਿ ਗੁਰਦੁਆਰਾ ਸਾਹਿਬ ਤੇ ਸਿਰ ਤੇ ਰੁਕਣ ਲਈ ਦੁਪੱਟੇ ਬਹੁਤ ਵਧੀਆ ਨੇ। ਸੈਕਿੰਡ ਹੈਗਾ ਕਿ ਇਹਨਾਂ ਦੀ ਲੰਬਾਈ ਚੌੜਾਈ ਬਹੁਤ ਜ਼ਿਆਦਾ ਬਹੁਤ ਵਧੀਆ, ਜਿਵੇਂ ਮਰਜ਼ੀ ਤੁਸੀਂ ਖੁੱਲੀ ਡੁੱਲੀ ਇਹਨਾਂ ਦੀ ਬੁੱਕਲ ਮਾਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ ਦੁਪੱਟਿਆਂ ਦੀ ਵੀ ਇਹਨਾਂ ਦੇ ਨਾਲ। ਇਹਦੇ ਵਿੱਚ ਕਲਰ ਚੈੱਕ ਕਰ ਲਓ। ਅਗਲਾ ਕਲਰ ਇਹਦੇ ਵਿੱਚ ਮਿਲੂਗਾ ਜੀ ਪੀਚ ਸ਼ੇਡ। ਆ ਲਓ, ਅਗਲਾ ਕਲਰ ਹੈਗਾ ਇਹਦੇ ਵਿੱਚ ਪੀਚ ਸ਼ੇਡ, ਪਹਿਲਾਂ ਆਪਾਂ ਖੋਲਿਆ ਹੋਇਆ ਪਿੰਕ ਸ਼ੇਡ। ਅਗਲਾ ਕਲਰ ਇਹਦੇ ਵਿੱਚ ਵੀ ਮਿਲੂਗਾ ਜੀ ਤੁਹਾਨੂੰ ਲੈਮਨ ਸ਼ੇਡ। ਅਗਲਾ ਸ਼ੇਡ ਹੈਗਾ ਲੈਮਨ ਸ਼ੇਡ। ਤਿੰਨ ਸ਼ੇਡ ਨੇ ਇਹਦੇ ਵਿੱਚ, ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਸ਼ੇਡ ਤੁਸੀਂ ਲੈ ਸਕਦੇ ਹੋ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਗਾਜਰੀ ਸ਼ੇਡ ਦੇ ਉੱਪਰ ਆ। ਦੇਖੋ ਗਾਜਰੀ ਟੋਨ ਕਿੰਨੀ ਸੋਹਣੀ ਆ, ਪੀਚ ਤੋਂ ਅਲੱਗ, ਪਿੰਕ ਤੋਂ ਅਲੱਗ ਗਾਜਰੀ ਜਿਹੀ ਟੋਨ ਆ। ਬਹੁਤ ਸੋਹਣਾ ਪ੍ਰਿੰਟਿੰਗ ਆ, ਪ੍ਰਿੰਟਿੰਗ ਲਾਜਵਾਬ ਆ ਜੀ। ਜਿਹੜਾ ਮਰਜ਼ੀ ਪੀਸ ਚੱਕ ਲਓ, ਇਹ ਜਿੰਨੀਆਂ ਵੀ ਪ੍ਰਿੰਟਿੰਗਾਂ ਖੋਲੋ ਇੱਕ ਤੋਂ ਇੱਕ ਆ, ਕਿਉਂਕਿ ਪੂਰੀ ਸਿਲੈਕਟਡ ਤੇ ਪੂਰੀ ਚੁਣ ਕੇ ਪ੍ਰਿੰਟਿੰਗ ਲੈ ਕੇ ਆਉਂਦੇ ਆ। ਕੋਈ ਵੀ ਆਮ ਜਿਹੀ ਪ੍ਰਿੰਟਿੰਗ ਨਹੀਂ ਜਿਹੜੀ ਆਮ ਚੱਲਦੀ ਹੁੰਦੀ ਆ ਵੀ ਉਹੀ ਤੁਹਾਡੇ ਮੂਹਰੇ ਲਿਆ ਕੇ ਰੱਖ ਦੇਈਦੀ ਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਆ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਇੰਨੀਆਂ ਸੋਹਣੀਆਂ ਵੈਰਾਈਟੀਆਂ ਪਹੁੰਚ ਸਕਣ। ਆ ਲਓ ਜੀ, ਇਹਦੇ ਵਿੱਚ ਕਲਰ ਚੈੱਕ ਕਰ ਲਓ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਸਕਾਈ ਬਲੂ, ਫਰੋਜ਼ੀ ਸ਼ੇਡ, ਬਹੁਤ ਸੋਹਣਾ ਇਹ ਵੀ। ਸ਼ੇਡ ਤਾਂ ਇਹਦੇ ਇੰਨੇ ਸੋਹਣੇ ਆਉਂਦੇ ਆ ਨਾ, ਨਾ ਤਾਂ ਜ਼ਿਆਦਾ ਡਾਰਕ ਨਾ ਲਾਈਟ। ਜਿਹੜੀ ਭੈਣ ਲਾਈਟ ਨਹੀਂ ਵੀ ਪਾਉਂਦੀ ਹੋਊਗੀ ਸੂਟ, ਉਹ ਤੋਂ ਵੀ ਨਹੀਂ ਇਹ ਛੱਡਿਆ ਜਾਣਾ। ਜੇ ਤੁਸੀਂ ਮੇਰੇ ਕੋਲੇ ਆ ਕੇ ਖੜ ਜਾਵੋ ਨਾ ਜਦੋਂ ਇਹ ਸੂਟ ਖੁੱਲਦੇ ਆ ਤਾਂ ਇੰਨੇ ਸੋਹਣੇ, ਕਿਉਂਕਿ Fabric ਹੀ ਇੰਨਾ ਜ਼ਿਆਦਾ ਸੋਹਣਾ ਵਾ ਵੀ ਐਂ ਲੱਗਦਾ ਵੀਡੀਓ ਦੇ ਵਿੱਚ ਇਹਦੀ ਨਾ ਸ਼ਾਈਨ ਨਹੀਂ ਆਉਂਦੀ, Fabric ਦੀ ਫੀਲ ਨਹੀਂ ਆਉਂਦੀ, ਪਰ ਤੁਹਾਡੇ ਹੱਥਾਂ 'ਚ ਆ ਕੇ ਜਿਹੜੀ ਇਹਦੀ ਫੀਲ ਆਉਣੀ, ਇਹਦੀ ਸ਼ਾਈਨ ਆਉਣੀ ਆ ਕੱਪੜੇ ਦੀ, ਉਹ ਇੱਕ ਤੁਹਾਨੂੰ ਉਦੋਂ ਦੁੱਗਣੀ ਖੁਸ਼ੀ ਦਊਗੀ ਜਿੰਨੀ ਖੁਸ਼ੀ ਤੁਹਾਨੂੰ ਇਹਦੀਆਂ ਪ੍ਰਿੰਟਿੰਗਾਂ ਦੇਖ ਕੇ ਆਉਂਦੀ ਆ। ਥਰਡ ਕਲਰ ਇਹਦੇ ਵਿੱਚ ਹੈਗਾ ਜੀ ਲੈਮਨ ਸ਼ੇਡ, ਮਸਟਰਡ ਸ਼ੇਡ। ਇਹ ਥੋੜਾ ਜਿਹਾ ਲੈਮਨ ਨਾਲੋਂ ਡਾਰਕ ਮਸਟਰਡ ਟੋਨ ਤੇ ਆ ਗਿਆ। ਇਹਦੇ ਸ਼ੇਡ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਸ਼ੇਡ ਲੈ ਸਕਦੇ ਹੋ।
ਆ ਲਓ ਜੀ, ਅਗਲਾ ਸੈੱਟ ਚੈੱਕ ਕਰੋ। ਇਹ ਆ ਗਿਆ ਲਾਈਟ ਚਾਰਟ ਦੇ ਉੱਪਰ, ਜਿਵੇਂ ਕਿ ਥੋੜੀ ਜਿਹੀ ਮੀਡੀਅਮ ਏਜ ਦੇ ਵਿੱਚ ਪਾਉਣੇ ਆ ਜਾਂ ਮੀਡੀਅਮ ਏਜ ਵਾਲਿਆਂ ਨੂੰ ਤੁਸੀਂ ਗਿਫਟ ਕਰਨੇ ਆ। ਆ ਲਓ ਜੀ, ਬਹੁਤ ਸੋਹਣੀਆਂ ਚੀਜ਼ਾਂ ਨੇ, ਬਹੁਤ ਵਧੀਆ ਫੈਬਰਿਕ ਆ ਤੇ ਪ੍ਰਾਈਸ ਕੁਝ ਵੀ ਨਹੀਂ ਹੈਗਾ। ਜੇ ਇਹੀ ਸੂਟ ਮਾਰਕੀਟ ਦੇ ਵਿੱਚੋਂ ਲੈਣ ਜਾਓਗੇ, ਇੱਕ ਸੂਟ ਮੇਰੇ ਤੋਂ ਮੰਗਾ ਕੇ ਦੇਖ ਲਿਓ, ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਇਹਦਾ ਰੇਟ ਟਰਾਈ ਕਰ ਲਿਓ, 2500 ਤੋਂ ਘੱਟ ਇਹ ਸੂਟ ਤੁਹਾਨੂੰ ਮਿਲਣੇ ਨਹੀਂ ਹੈਗੇ। ਬਟ ਬਹੁਤ ਵਧੀਆ ਪ੍ਰਾਈਸ ਰੇਂਜ ਦੇ ਨਾਲ ਅਸੀਂ ਲੈ ਕੇ ਆਉਂਦੇ ਆ ਹਰੇਕ ਫੈਬਰਿਕ ਨੂੰ ਤੇ ਹਰ ਤਰ੍ਹਾਂ ਦਾ ਬ੍ਰਾਂਡ ਤੁਹਾਡੇ ਤੱਕ ਪਹੁੰਚਦਾ ਕਰ ਰਹੇ ਆ। ਲਓ ਜੀ, ਇਹਦਾ ਦੁਪੱਟਾ ਚੈੱਕ ਕਰ ਲਓ, ਉਹ ਵੀ ਸਾਰਾ ਡਿਜੀਟਲ ਆ, ਸੇਮ ਵਿਸਕੋਸ ਮਸਲੀਨ ਦਾ ਹੀ। ਇਹਨਾਂ ਦਾ ਬੈਨੀਫਿਟ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਜਿਵੇਂ ਭੈਣਾਂ ਨੂੰ ਹੁੰਦਾ ਵੀ ਸਿਰ ਤੇ ਰੁਕੇ, ਬੁੱਕਲ ਵਧੀਆ ਵੱਜੇ, ਬਹੁਤ ਵਧੀਆ। ਜਿੰਨਾ ਜਦੋਂ ਇਹਨੇ ਇੱਕ ਵਾਸ਼ ਹੋ ਗਿਆ ਤਾਂ ਇਹਦੇ ਵਿੱਚ ਠਹਿਰਾਓ ਜਿਹਾ ਆ ਜਾਣਾ, ਬਹੁਤ ਵਧੀਆ। ਖੁਦ ਕਿਉਂਕਿ ਅਸੀਂ ਖੁਦ ਯੂਜ਼ ਕੀਤੇ ਆ, ਮੈਂ ਖੁਦ ਮੇਰੇ ਫਰੋਜ਼ੀ ਸੂਟ ਪਾਇਆ, ਤੁਸੀਂ ਵੀਡੀਓ 'ਚ ਦੇਖਿਆ ਹੀ ਹੋਣਾ, ਉਹਦੇ ਨਾਲ ਵਿਸਕੋਸ ਮਸਲੀਨ ਦੇ ਹੀ ਦੁਪੱਟੇ ਲੱਗੇ ਆ ਤੇ ਵਧੀਆ ਆਰਾਮਦਾਇਕ ਦੁਪੱਟੇ ਨੇ, ਜਿਵੇਂ ਮਰਜ਼ੀ ਦੁਪੱਟਿਆਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਤਿੰਨ ਕਲਰ ਮਿਲਣਗੇ ਤੁਹਾਨੂੰ। ਆ ਲਓ ਜੀ, ਆਹ ਵਾਲਾ ਸੀਗਾ ਪਿੰਕ ਪੀਚ ਜਿਹਾ ਸ਼ੇਡ, ਲਾਈਟ ਪੀਚ ਜਿਹਾ ਸ਼ੇਡ। ਆਹ ਵਾਲਾ ਹੈਗਾ ਲਵੈਂਡਰ ਟੋਨ ਦੇ ਉੱਪਰ ਸ਼ੇਡ, ਬਿਲਕੁਲ ਹੀ ਮਿੱਠੇ ਪਿਆਰੇ ਜਿਹੇ ਆਈਸਕ੍ਰੀਮ ਜਿਹਾ ਚਾਰਟ ਆ ਇਹ, ਬਹੁਤ ਸੋਹਣਾ। ਅਗਲਾ ਹੈਗਾ ਜੀ ਇਹਦੇ ਵਿੱਚ ਗ੍ਰੀਨ ਜਿਹਾ ਸ਼ੇਡ ਆ, ਫਰੋਜ਼ੀ ਵੀ ਨਹੀਂ ਕਹਿ ਸਕਦੇ, ਗ੍ਰੀਨ ਲਾਈਟ ਜਿਹਾ ਗ੍ਰੀਨ ਸ਼ੇਡ ਆ। ਲਓ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਪ੍ਰੀਮੀਅਮ ਰੇਂਜ ਆ, ਬਟ ਕਲੈਕਸ਼ਨ ਬਹੁਤ ਸੋਹਣੀ ਆ। ਬਾਜ਼ਾਰ ਨਾਲੋਂ ਰੇਟ ਸਾਡੇ ਬਹੁਤ ਜ਼ਿਆਦਾ ਯਾਨੀ ਕਿ ਵਧੀਆ ਨੇ, ਠੀਕ ਨੇ, ਸਾਨੂੰ ਆਪ ਨੂੰ ਪਤਾ ਵਾ ਇਹ ਚੀਜ਼ ਦਾ, ਕਿਉਂਕਿ ਅਸੀਂ ਬੈਸਟ ਤੋਂ ਬੈਸਟ ਕਲੈਕਸ਼ਨ ਤੁਹਾਡੇ ਲਈ ਘੱਟ ਤੋਂ ਘੱਟ ਰੇਟ ਦੇ ਵਿੱਚ ਲੈ ਕੇ ਆਉਂਦੇ ਆ ਤੇ ਫੈਬਰਿਕ ਪੂਰਾ ਫਾਈਨ ਲੈ ਕੇ ਆਈ ਆ। ਇਸ ਲਈ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਭੈਣਾਂ ਨੂੰ ਇੱਕ ਰਿਕੁਐਸਟ ਇਹ ਜ਼ਰੂਰ ਆ ਕਿ ਜੇ ਕੋਈ ਡਿਜ਼ਾਈਨ ਪਸੰਦ ਆਉਂਦਾ ਨਾ ਮੇਰੀਆਂ ਵੀਡੀਓਜ਼ 'ਚ, ਪਲੀਜ਼ ਇੱਕ ਅੱਧਾ ਡਿਜ਼ਾਈਨ ਨਾਲ ਹੋਰ ਵੀ ਰੱਖਿਆ ਕਰੋ, ਜੇ ਸੋਲਡ ਆਊਟ ਹੋ ਗਿਆ, ਤਾਂ ਕਿ ਤੁਹਾਨੂੰ ਅਸੀਂ ਹੋਰ ਦੇ ਸਕੀਏ। ਤੇ ਕਿਉਂਕਿ ਜ਼ਿਆਦਾ ਭੈਣਾਂ ਨੂੰ ਸੋਲਡ ਆਊਟ ਕਹਿਣਾ ਬਹੁਤ ਦੁੱਖ ਜਿਹਾ ਹੁੰਦਾ, ਜਦੋਂ ਤੁਹਾਨੂੰ ਸੂਟ ਅਸੀਂ ਤੁਹਾਡੇ ਤੱਕ ਪਹੁੰਚਦਾ ਨਹੀਂ ਕਰ ਪਾਉਂਦੇ ਹੈਗੇ ਤੁਹਾਡੀ ਪਸੰਦੀਦਾ, ਕਈ ਵਾਰੀ ਵੀਡੀਓ ਪੈਣ ਸਾਰ ਹੀ ਸੋਲਡ ਆਊਟ ਹੋ ਜਾਂਦੇ ਨੇ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।